ਦਰਦਨਾਕ ਹਾਦਸੇ ਦੀ ਇਹ ਵੀਡੀਓ CCTV ਜੀਰਾ ਫਿਰੋਜ਼ਪੁਰ ਰੋਡ ਦੀ ਹੈ, ਜਿੱਥੇ ਇੱਕ ਤੇਜ਼ ਰਫ਼ਤਾਰ ਵਾਹਨ ਨੇ ਇੱਕ ਐਕਟਿਵਾ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ। ਤਾਂ ਜਾਣਕਾਰੀ ਮੁਤਾਬਕ ਦੋ ਮਹਿਲਾ ਅਧਿਆਪਕ ਇੱਥੇ ਸਕੂਟਰੀ ਦੇ ਉੱਤੇ ਸਵਾਰ ਹੋ ਕੇ, ਐਕਟਿਵਾ ਦੇ ਉੱਤੇ ਸਵਾਰ ਹੋ ਕੇ ਸਕੂਲ ਤੋਂ ਵਾਪਸ ਪਰਤ ਰਹੀਆਂ ਸੀ। ਜਿਵੇਂ ਹੀ ਜੀਰਾ ਫਿਰੋਜ਼ਪੁਰ ਰੋਡ ਦੇ ਉੱਤੇ ਪਹੁੰਚਦੀਆਂ ਨੇ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਦੇ ਨਾਲ ਬਲੈਰੋ ਗੱਡੀ ਆ ਰਹੀ ਸੀਗੀ, ਜਿਸ ਨੇ ਐਕਟਿਵਾ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ, ਜਾਨ ਚਲੀ ਗਈ ਹੈ, ਜਦਕਿ ਦੂਸਰੀ ਜ਼ਖਮੀ ਹੋ ਗਈ ਹੈ। ਤਾਂ ਸਿਵਲ ਹਸਪਤਾਲ ਜੀਰਾ ਵਿਖੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਮਹਿਲਾ ਅਧਿਆਪਕ ਦੇ ਸਹੁਰੇ ਨੇ ਦੱਸਿਆ ਕਿ ਉਸ ਦੀ ਨੂੰਹ ਫਿਰੋਜ਼ਪੁਰ ਰੋਡ ਤੇ ਸਥਿਤ ਇੱਕ ਸਕੂਲ ਦੇ ਵਿੱਚ ਪੜ੍ਹਾਉਂਦੀ ਹੈ। ਤਾਂ ਜਦ ਉਹ ਸਕੂਲ ਤੋਂ ਘਰ ਵਾਪਸ ਆ ਰਹੀ ਸੀਗੀ, ਆਪਣੀ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਆ ਰਹੀ ਸੀ ਆਪਣੀ ਸਹੇਲੀ ਦੇ ਨਾਲ, ਤਾਂ ਪਿੱਛੋਂ ਆ ਰਹੇ ਇੱਕ ਵਾਹਨ ਨੇ ਉਹਨਾਂ ਦੀ ਐਕਟਿਵਾ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਜਿਹੜੀਆਂ ਮਹਿਲਾ ਅਧਿਆਪਕ ਸੀਗੀਆਂ ਐਕਟਿਵਾ ਤੋਂ ਥੱਲੇ ਡਿੱਗ ਗਈਆਂ। ਤਾਂ ਜਿਹੜੀ ਇੱਕ ਮਹਿਲਾ ਅਧਿਆਪਕ ਸੀਗੀ, ਉਸ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਉੱਥੇ ਹੀ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦਾ ਕਹਿਣਾ ਹੈ ਕਿ ਜੀਰਾ ਫਿਰੋਜ਼ਪੁਰ ਰੋਡ ਦੇ ਉੱਤੇ ਇਹ ਹਾਦਸਾ ਹੋਇਆ, ਜਿੱਥੇ ਇੱਕ ਅਣਪਛਾਤੇ ਵਾਹਨ ਦੇ ਵੱਲੋਂ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਗਈ ਹੈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ। ਤਾਂ ਪੁਲਿਸ ਦੇ ਵੱਲੋਂ ਉਸ ਮਹਿਲਾ ਦਾ ਪੋਸਟਮਾਰਟਮ ਕਰਵਾਉਣ ਤੋਂ ਉਪਰੰਤ ਮਹਿਲਾ ਦੀ ਲਾਸ਼ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਹੈ। ਤਾਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ CCTV ਵੀ ਨਿਕਲ ਕੇ ਸਾਹਮਣੇ ਆਇਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਐਕਟਿਵਾ ਦੇ ਉੱਤੇ ਸਵਾਰ ਹੋ ਕੇ ਇਹ ਦੋ ਮਹਿਲਾ ਅਧਿਆਪਕ ਜਿਹੜੀ ਸਕੂਲੋਂ ਬੱਚਿਆਂ ਨੂੰ ਪੜ੍ਹਾਉਣ ਤੋਂ ਬਾਅਦ ਘਰ ਜਾ ਰਹੀਆਂ ਸੀ। ਜਿਵੇਂ ਹੀ ਜੀਰਾ ਫਿਰੋਜ਼ਪੁਰ ਰੋਡ ਦੇ ਉੱਤੇ ਪਹੁੰਚਦੀਆਂ ਨੇ ਤਾਂ ਤੇਜ਼ ਰਫ਼ਤਾਰ ਦੇ ਨਾਲ ਪਿੱਛੋਂ ਜਿਹੜੀ ਗੱਡੀ ਆ ਰਹੀ ਸੀ, BOLERO ਗੱਡੀ ਇਹ ਦੱਸੀ ਜਾ ਰਹੀ ਹੈ, ਜਿਸ ਨੇ ਜ਼ੋਰਦਾਰ ਟੱਕਰ ਮਾਰੀ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ। ਤਸਵੀਰ ਵੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹੀ ਉਹ ਮਹਿਲਾ ਅਧਿਆਪਕ ਹੈ ਜਿਹੜੀ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਕੇ ਵਾਪਸ ਪਰਤ ਰਹੀ ਸੀ, ਪਰ ਰਾਸਤੇ ਦੇ ਵਿੱਚ ਇਹ ਭਾਣਾ ਵਾਪਰ ਜਾਂਦਾ, ਇੱਕ ਤੇਜ਼ ਰਫ਼ਤਾਰ ਜਿਹੜੀ ਸੀਗੀ ਉਹ ਟੱਕਰ ਮਾਰ ਦਿੰਦੀ ਹੈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ।
ਵਾਲੇ ਸਿੰਘ ਸਭਾ ਗੁਰਦੁਆਰੇ ਕੋਲੇ ਘਰ ਆ ਤੇ ਮੇਰਾ ਨਾਂ ਕੇਵਲ ਕ੍ਰਿਸ਼ਨ ਹੈ। ਮੇਰੀ ਨੂੰਹ ਸੀ, ਉਧਰੋਂ ਆ ਰਹੀ, ਦੂਣ ਵੈਲੀ ਸਕੂਲ 'ਚ ਪੜ੍ਹਾਉਂਦੀ ਸੀਗੀ ਤੇ ਵਾਪਸੀ ਆ ਰਹੀ ਸੀ। ਛੁੱਟੀ 3 ਵਜੇ ਹੋਈ। ਮਗਰਲੇ ਪਾਸੋਂ ਕੈਂਪਰ ਇੱਕ ਆਇਆ, BOLERO ਸੀਗਾ ਮੇਰੇ ਅੰਦਾਜ਼ੇ ਤੇ ਲੱਗਦਾ, ਬਹੁਤ ਸਪੀਡ ਤੇ ਆ ਰਿਹਾ ਸੀ, ਬਿਲਕੁਲ ਸਾਈਡ ਤੇ ਆ ਰਹੇ ਆ, ਕੋਈ ਇਹੋ ਜਿਹਾ ਹੈ ਨਹੀਂ ਸੀਗਾ ਵੀ ਕਿਸੇ ਪਾਸੇ ਵੀ ਹੋਵੇ ਤੇ ਬਿਲਕੁਲ ਸਾਈਡ ਤੇ ਆਉਂਦੇ ਪਏ ਆ ਤੇ ਮਗਰੋਂ ਲਿਆ ਕੇ ਉਹਨੇ ਕੈਂਪਰ ਮਾਰਿਆ ਜ਼ੋਰ ਦੀ ਤੇ ਐਡੀ ਸਪੀਡ ਤੇ ਸੀਗਾ, ਭਜਾ ਕੇ ਲੈ ਗਿਆ। ਨਾ ਉਹਨੇ ਖੜਾ, ਨਾ ਉਹਨੇ ਪਿੱਛੇ ਮੁੜ ਕੇ ਵੇਖਿਆ ਵੀ ਮੈਂ ਕਾਹਦੇ 'ਚ ਮਾਰ ਕੇ ਆਇਆ। ਤੇ ਡਿੱਗਦਿਆਂ ਸਾਰ ਹੀ ਇਹਨਾਂ ਦੇ ਸਿਰ ਤੇ ਸੱਟ ਵੱਜ ਗਈ, ਚੱਕਿਆ ਤੇ ਹਸਪਤਾਲ ਲੈ ਕੇ ਆ ਗਏ ਆ। ਹਸਪਤਾਲ ਵਾਲਿਆਂ ਨੇ ਕਿਹਾ ਬਾਹਰ ਲੈ ਜਾਓ, ਬਾਹਰ ਲੈ ਕੇ ਗਏ, ਰਾਹ ਤੇ ਜਾਂਦਿਆਂ ਡੈਥ ਹੋ ਗਈ ਹੈ। ਉਸ ਤੋਂ ਵਾਪਸ ਲੈ ਕੇ ਆ ਗਏ ਅਸੀਂ ਉਠਾ ਕੇ। ਅਸੀਂ ਮੰਗ ਇਹੀ ਕਰਦੇ ਹੁਣ ਦੋਸ਼ੀਆਂ ਨੂੰ ਜਿਹੜਾ ਫੜਿਆ ਜਾਵੇ, ਕਾਰਵਾਈ ਕੀਤੀ ਜਾਵੇ ਉਹਦੇ ਤੇ। ਹੋਰ ਅਸੀਂ ਕਹਿੰਦੇ ਗਾਂਹ ਨਾ ਕਿਸੇ ਤੇ ਹੋਊਗੀ, ਸਾਡੇ ਤੇ ਜਿਹੜਾ ਕਰ ਗਿਆ ਕਰਨ ਵਾਲਾ ਸੀਗਾ। ਦੋ ਬੱਚੇ ਆ ਜੀ, ਇੱਕ 4 ਸਾਲ ਦੀ ਗੁੱਡੀ ਆ ਤੇ 15 ਸਾਲ ਦਾ ਬੱਚਾ ਮੁੰਡਾ ਵਾ।
ਇਹ ਕੇਸ ਰਜਿਸਟਰ ਕਰਤਾ ਵਾ, ਪੁਲਿਸ ਦੇ ਤਫਤੀਸ਼ ਕੀਤੀ ਜਾ ਰਹੀ ਹੈ। ਪੋਸਟਮਾਰਟਮ ਕਰਵਾਤਾ ਵਾ, ਲਾਸ਼ ਵਾਰਸਾਂ ਦੇ ਹਵਾਲੇ ਕਰਤੀ ਹੈ ਤੇ ਆਪਣਾ ਉਹਦੀ ਤਫਤੀਸ਼ ਕੀਤੀ ਹੈ। ਇਹ ਲੇਡੀ ਸੀਗੇ ਦੋ, ਐਕਟਿਵਾ ਤੇ ਆ ਰਹੀਆਂ ਸੀਗੀਆਂ, ਕੋਈ ਨਾਮਾਲੂਮ ਗੱਡੀ ਨੇ ਫੇਟ ਮਾਰੀ ਕੇ।
ਵਾਲੇ ਸਿੰਘ ਸਭਾ ਗੁਰਦੁਆਰੇ ਕੋਲੇ ਘਰ ਆ ਤੇ ਮੇਰਾ ਨਾਂ ਕੇਵਲ ਕ੍ਰਿਸ਼ਨ ਹੈ, ਮੇਰੀ ਨੂੰਹ ਸੀ ਉਧਰੋਂ ਆ ਰਹੀ।
ਵੀਡੀਓ CCTV ਜੀਰਾ ਫਿਰੋਜ਼ਪੁਰ ਰੋਡ ਦੀ ਹੈ, ਜਿੱਥੇ ਇੱਕ ਤੇਜ਼ ਰਫ਼ਤਾਰ ਵਾਹਨ ਨੇ ਇੱਕ ਐਕਟਿਵਾ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ। ਤਾਂ ਜਾਣਕਾਰੀ ਮੁਤਾਬਕ ਦੋ ਮਹਿਲਾ ਅਧਿਆਪਕ ਇੱਥੇ ਸਕੂਟਰੀ ਦੇ ਉੱਤੇ ਸਵਾਰ ਹੋ ਕੇ, ਐਕਟਿਵਾ ਦੇ ਉੱਤੇ ਸਵਾਰ ਹੋ ਕੇ ਸਕੂਲ ਤੋਂ ਵਾਪਸ ਪਰਤ ਰਹੀਆਂ ਸੀ। ਜਿਵੇਂ ਹੀ ਜੀਰਾ ਫਿਰੋਜ਼ਪੁਰ ਰੋਡ ਦੇ ਉੱਤੇ ਪਹੁੰਚਦੀਆਂ ਨੇ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਦੇ ਨਾਲ BOLERO ਗੱਡੀ ਆ ਰਹੀ ਸੀਗੀ, ਜਿਸ ਨੇ ਐਕਟਿਵਾ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ, ਜਾਨ ਚਲੀ ਗਈ ਹੈ, ਜਦਕਿ ਦੂਸਰੀ ਜ਼ਖਮੀ ਹੋ ਗਈ ਹੈ। ਤਾਂ ਸਿਵਲ ਹਸਪਤਾਲ ਜੀਰਾ ਵਿਖੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਮਹਿਲਾ ਅਧਿਆਪਕ ਦੇ ਸਹੁਰੇ ਨੇ ਦੱਸਿਆ ਕਿ ਉਸ ਦੀ ਨੂੰਹ ਫਿਰੋਜ਼ਪੁਰ ਰੋਡ ਤੇ ਸਥਿਤ ਇੱਕ ਸਕੂਲ ਦੇ ਵਿੱਚ ਪੜ੍ਹਾਉਂਦੀ ਹੈ। ਤਾਂ ਜਦ ਉਹ ਸਕੂਲ ਤੋਂ ਘਰ ਵਾਪਸ ਆ ਰਹੀ ਸੀਗੀ, ਆਪਣੀ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਆ ਰਹੀ ਸੀ ਆਪਣੀ ਸਹੇਲੀ ਦੇ ਨਾਲ, ਤਾਂ ਪਿੱਛੋਂ ਆ ਰਹੇ ਇੱਕ ਵਾਹਨ ਨੇ ਉਹਨਾਂ ਦੀ ਐਕਟਿਵਾ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਜਿਹੜੀਆਂ ਮਹਿਲਾ ਅਧਿਆਪਕ ਸੀਗੀਆਂ ਐਕਟਿਵਾ ਤੋਂ ਥੱਲੇ ਡਿੱਗ ਗਈਆਂ। ਤਾਂ ਜਿਹੜੀ ਇੱਕ ਮਹਿਲਾ ਅਧਿਆਪਕ ਸੀਗੀ, ਉਸ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਉੱਥੇ ਹੀ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦਾ ਕਹਿਣਾ ਹੈ ਕਿ ਜੀਰਾ ਫਿਰੋਜ਼ਪੁਰ ਰੋਡ ਦੇ ਉੱਤੇ ਇਹ ਹਾਦਸਾ ਹੋਇਆ, ਜਿੱਥੇ ਇੱਕ ਅਣਪਛਾਤੇ ਵਾਹਨ ਦੇ ਵੱਲੋਂ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਗਈ ਹੈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ। ਤਾਂ ਪੁਲਿਸ ਦੇ ਵੱਲੋਂ ਉਸ ਮਹਿਲਾ ਦਾ ਪੋਸਟਮਾਰਟਮ ਕਰਵਾਉਣ ਤੋਂ ਉਪਰੰਤ ਮਹਿਲਾ ਦੀ ਲਾਸ਼ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਹੈ। ਤਾਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ CCTV ਵੀ ਨਿਕਲ ਕੇ ਸਾਹਮਣੇ ਆਇਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਐਕਟਿਵਾ ਦੇ ਉੱਤੇ ਸਵਾਰ ਹੋ ਕੇ ਇਹ ਦੋ ਮਹਿਲਾ ਅਧਿਆਪਕ ਜਿਹੜੀ ਸਕੂਲੋਂ ਬੱਚਿਆਂ ਨੂੰ ਪੜ੍ਹਾਉਣ ਤੋਂ ਬਾਅਦ ਘਰ ਜਾ ਰਹੀਆਂ ਸੀ। ਜਿਵੇਂ ਹੀ ਜੀਰਾ ਫਿਰੋਜ਼ਪੁਰ ਰੋਡ ਦੇ ਉੱਤੇ ਪਹੁੰਚਦੀਆਂ ਨੇ ਤਾਂ ਤੇਜ਼ ਰਫ਼ਤਾਰ ਦੇ ਨਾਲ ਪਿੱਛੋਂ ਜਿਹੜੀ ਗੱਡੀ ਆ ਰਹੀ ਸੀ, BOLERO ਗੱਡੀ ਇਹ ਦੱਸੀ ਜਾ ਰਹੀ ਹੈ, ਜਿਸ ਨੇ ਜ਼ੋਰਦਾਰ ਟੱਕਰ ਮਾਰੀ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ। ਤਸਵੀਰ ਵੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹੀ ਉਹ ਮਹਿਲਾ ਅਧਿਆਪਕ ਹੈ ਜਿਹੜੀ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਕੇ ਵਾਪਸ ਪਰਤ ਰਹੀ ਸੀ, ਪਰ ਰਾਸਤੇ ਦੇ ਵਿੱਚ ਇਹ ਭਾਣਾ ਵਾਪਰ ਜਾਂਦਾ, ਇੱਕ ਤੇਜ਼ ਰਫ਼ਤਾਰ ਜਿਹੜੀ ਸੀਗੀ ਉਹ ਟੱਕਰ ਮਾਰ ਦਿੰਦੀ ਹੈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ।
ਵਾਲੇ ਸਿੰਘ ਸਭਾ ਗੁਰਦੁਆਰੇ ਕੋਲੇ ਘਰ ਆ ਤੇ ਮੇਰਾ ਨਾਂ ਕੇਵਲ ਕ੍ਰਿਸ਼ਨ ਹੈ। ਮੇਰੀ ਨੂੰਹ ਸੀ, ਉਧਰੋਂ ਆ ਰਹੀ, ਦੂਣ ਵੈਲੀ ਸਕੂਲ 'ਚ ਪੜ੍ਹਾਉਂਦੀ ਸੀਗੀ ਤੇ ਵਾਪਸੀ ਆ ਰਹੀ ਸੀ। ਛੁੱਟੀ 3 ਵਜੇ ਹੋਈ। ਮਗਰਲੇ ਪਾਸੋਂ ਕੈਂਪਰ ਇੱਕ ਆਇਆ, BOLERO ਸੀਗਾ ਮੇਰੇ ਅੰਦਾਜ਼ੇ ਤੇ ਲੱਗਦਾ, ਬਹੁਤ ਸਪੀਡ ਤੇ ਆ ਰਿਹਾ ਸੀ, ਬਿਲਕੁਲ ਸਾਈਡ ਤੇ ਆ ਰਹੇ ਆ। ਕੋਈ ਇਹੋ ਜਿਹਾ ਹੈ ਨਹੀਂ ਸੀਗਾ ਵੀ ਕਿਸੇ ਪਾਸੇ ਵੀ ਹੋਵੇ ਤੇ ਬਿਲਕੁਲ ਸਾਈਡ ਤੇ ਆਉਂਦੇ ਪਏ ਆ ਤੇ ਮਗਰੋਂ ਲਿਆ ਕੇ ਉਹਨੇ ਕੈਂਪਰ ਮਾਰਿਆ ਜ਼ੋਰ ਦੀ ਤੇ ਐਡੀ ਸਪੀਡ ਤੇ ਸੀਗਾ, ਭਜਾ ਕੇ ਲੈ ਗਿਆ। ਨਾ ਉਹਨੇ ਖੜਾ, ਨਾ ਉਹਨੇ ਪਿੱਛੇ ਮੁੜ ਕੇ ਵੇਖਿਆ ਵੀ ਮੈਂ ਕਾਹਦੇ 'ਚ ਮਾਰ ਕੇ ਆਇਆ। ਤੇ ਡਿੱਗਦਿਆਂ ਸਾਰ ਹੀ ਇਹਨਾਂ ਦੇ ਸਿਰ ਤੇ ਸੱਟ ਵੱਜ ਗਈ, ਚੱਕਿਆ ਤੇ ਹਸਪਤਾਲ ਲੈ ਕੇ ਆ ਗਏ ਆ। ਹਸਪਤਾਲ ਵਾਲਿਆਂ ਨੇ ਕਿਹਾ ਬਾਹਰ ਲੈ ਜਾਓ, ਬਾਹਰ ਲੈ ਕੇ ਗਏ, ਰਾਹ ਤੇ ਜਾਂਦੇ ਡੈਥ ਹੋ ਗਈ ਹੈ। ਉਸ ਤੋਂ ਵਾਪਸ ਲੈ ਕੇ ਆ ਗਏ ਅਸੀਂ ਉਠਾ ਕੇ। ਅਸੀਂ ਮੰਗ ਇਹੀ ਕਰਦੇ ਹੁਣ ਦੋਸ਼ੀਆਂ ਨੂੰ ਜਿਹੜਾ ਫੜਿਆ ਜਾਵੇ, ਕਾਰਵਾਈ ਕੀਤੀ ਜਾਵੇ ਉਹਦੇ ਤੇ। ਹੋਰ ਅਸੀਂ ਕਹਿੰਦੇ ਗਾਂਹ ਨਾ ਕਿਸੇ ਤੇ ਹੋਊਗੀ, ਸਾਡੇ ਤੇ ਜਿਹੜਾ ਕਰ ਗਿਆ ਕਰਨ ਵਾਲਾ ਸੀਗਾ। ਦੋ ਬੱਚੇ ਆ ਜੀ, ਇੱਕ 4 ਸਾਲ ਦੀ ਗੁੱਡੀ ਆ ਤੇ 15 ਸਾਲ ਦਾ ਬੱਚਾ ਮੁੰਡਾ ਵਾ।
ਇਹ ਕੇਸ ਰਜਿਸਟਰ ਕਰਤਾ ਵਾ, ਪੁਲਿਸ ਦੇ ਤਫਤੀਸ਼ ਕੀਤੀ ਜਾ ਰਹੀ ਹੈ। ਪੋਸਟਮਾਰਟਮ ਕਰਾਤਾ ਵਾ, ਲਾਸ਼ ਵਾਰਸਾਂ ਦੇ ਹਵਾਲੇ ਕਰਤੀ ਹੈ ਤੇ ਆਪਣਾ ਉਹਦੀ ਤਫਤੀਸ਼ ਕੀਤੀ ਹੈ। ਇਹ ਲੇਡੀ ਸੀਗੇ ਦੋ, ਐਕਟਿਵਾ ਤੇ ਆ ਰਹੀਆਂ ਸੀਗੀਆਂ, ਕੋਈ ਨਾਮਲੂਮ।
ਵੀਡੀਓ CCTV ਜੀਰਾ ਫਿਰੋਜ਼ਪੁਰ ਰੋਡ ਦੀ ਹੈ, ਜਿੱਥੇ ਇੱਕ ਤੇਜ਼ ਰਫ਼ਤਾਰ ਵਾਹਨ ਨੇ ਇੱਕ ਐਕਟਿਵਾ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ। ਤਾਂ ਜਾਣਕਾਰੀ ਮੁਤਾਬਕ ਦੋ ਮਹਿਲਾ ਅਧਿਆਪਕ ਇੱਥੇ ਸਕੂਟਰੀ ਦੇ ਉੱਤੇ ਸਵਾਰ ਹੋ ਕੇ, ਐਕਟਿਵਾ ਦੇ ਉੱਤੇ ਸਵਾਰ ਹੋ ਕੇ ਸਕੂਲ ਤੋਂ ਵਾਪਸ ਪਰਤ ਰਹੀਆਂ ਸੀ। ਜਿਵੇਂ ਹੀ ਜੀਰਾ ਫਿਰੋਜ਼ਪੁਰ ਰੋਡ ਦੇ ਉੱਤੇ ਪਹੁੰਚਦੀਆਂ ਨੇ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਦੇ ਨਾਲ BOLERO ਗੱਡੀ ਆ ਰਹੀ ਸੀਗੀ, ਜਿਸ ਨੇ ਐਕਟਿਵਾ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ, ਜਾਨ ਚਲੀ ਗਈ ਹੈ, ਜਦਕਿ ਦੂਸਰੀ ਜ਼ਖਮੀ ਹੋ ਗਈ ਹੈ। ਤਾਂ ਸਿਵਲ ਹਸਪਤਾਲ ਜੀਰਾ ਵਿਖੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਮਹਿਲਾ ਅਧਿਆਪਕ ਦੇ ਸਹੁਰੇ ਨੇ ਦੱਸਿਆ ਕਿ ਉਸ ਦੀ ਨੂੰਹ ਫਿਰੋਜ਼ਪੁਰ ਰੋਡ ਤੇ ਸਥਿਤ ਇੱਕ ਸਕੂਲ ਦੇ ਵਿੱਚ ਪੜ੍ਹਾਉਂਦੀ ਹੈ। ਤਾਂ ਜਦ ਉਹ ਸਕੂਲ ਤੋਂ ਘਰ ਵਾਪਸ ਆ ਰਹੀ ਸੀਗੀ, ਆਪਣੀ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਆ ਰਹੀ ਸੀ ਆਪਣੀ ਸਹੇਲੀ ਦੇ ਨਾਲ, ਤਾਂ ਪਿੱਛੋਂ ਆ ਰਹੇ ਇੱਕ ਵਾਹਨ ਨੇ ਉਹਨਾਂ ਦੀ ਐਕਟਿਵਾ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਜਿਹੜੀਆਂ ਮਹਿਲਾ ਅਧਿਆਪਕ ਸੀਗੀਆਂ ਐਕਟਿਵਾ ਤੋਂ ਥੱਲੇ ਡਿੱਗ ਗਈਆਂ। ਤਾਂ ਜਿਹੜੀ ਇੱਕ ਮਹਿਲਾ ਅਧਿਆਪਕ ਸੀਗੀ, ਉਸ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਉੱਥੇ ਹੀ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦਾ ਕਹਿਣਾ ਹੈ ਕਿ ਜੀਰਾ ਫਿਰੋਜ਼ਪੁਰ ਰੋਡ ਦੇ ਉੱਤੇ ਇਹ ਹਾਦਸਾ ਹੋਇਆ, ਜਿੱਥੇ ਇੱਕ ਅਣਪਛਾਤੇ ਵਾਹਨ ਦੇ ਵੱਲੋਂ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਗਈ ਹੈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ। ਤਾਂ ਪੁਲਿਸ ਦੇ ਵੱਲੋਂ ਉਸ ਮਹਿਲਾ ਦਾ ਪੋਸਟਮਾਰਟਮ ਕਰਵਾਉਣ ਤੋਂ ਉਪਰੰਤ ਮਹਿਲਾ ਦੀ ਲਾਸ਼ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਹੈ। ਤਾਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ CCTV ਵੀ ਨਿਕਲ ਕੇ ਸਾਹਮਣੇ ਆਇਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਐਕਟਿਵਾ ਦੇ ਉੱਤੇ ਸਵਾਰ ਹੋ ਕੇ ਇਹ ਦੋ ਮਹਿਲਾ ਅਧਿਆਪਕ ਜਿਹੜੀ ਸਕੂਲੋਂ ਬੱਚਿਆਂ ਨੂੰ ਪੜ੍ਹਾਉਣ ਤੋਂ ਬਾਅਦ ਘਰ ਜਾ ਰਹੀਆਂ ਸੀ। ਜਿਵੇਂ ਹੀ ਜੀਰਾ ਫਿਰੋਜ਼ਪੁਰ ਰੋਡ ਦੇ ਉੱਤੇ ਪਹੁੰਚਦੀਆਂ ਨੇ ਤਾਂ ਤੇਜ਼ ਰਫ਼ਤਾਰ ਦੇ ਨਾਲ ਪਿੱਛੋਂ ਜਿਹੜੀ ਗੱਡੀ ਆ ਰਹੀ ਸੀ, BOLERO ਗੱਡੀ ਇਹ ਦੱਸੀ ਜਾ ਰਹੀ ਹੈ, ਜਿਸ ਨੇ ਜ਼ੋਰਦਾਰ ਟੱਕਰ ਮਾਰੀ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ। ਤਸਵੀਰ ਵੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹੀ ਉਹ ਮਹਿਲਾ ਅਧਿਆਪਕ ਹੈ ਜਿਹੜੀ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਕੇ ਵਾਪਸ ਪਰਤ ਰਹੀ ਸੀ, ਪਰ ਰਾਸਤੇ ਦੇ ਵਿੱਚ ਇਹ ਭਾਣਾ ਵਾਪਰ ਜਾਂਦਾ, ਇੱਕ ਤੇਜ਼ ਰਫ਼ਤਾਰ ਜਿਹੜੀ ਸੀਗੀ ਉਹ ਟੱਕਰ ਮਾਰ ਦਿੰਦੀ ਹੈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ।
ਵਾਲੇ ਸਿੰਘ ਸਭਾ ਗੁਰਦੁਆਰੇ ਕੋਲੇ ਘਰ ਆ ਤੇ ਮੇਰਾ ਨਾਂ ਕੇਵਲ ਕ੍ਰਿਸ਼ਨ ਹੈ। ਮੇਰੀ ਨੂੰਹ ਸੀ, ਉਧਰੋਂ ਆ ਰਹੀ, ਦੂਣ ਵੈਲੀ ਸਕੂਲ 'ਚ ਪੜ੍ਹਾਉਂਦੀ ਸੀਗੀ ਤੇ ਵਾਪਸੀ ਆ ਰਹੀ ਸੀ। ਛੁੱਟੀ 3 ਵਜੇ ਹੋਈ। ਮਗਰਲੇ ਪਾਸੋਂ ਕੈਂਪਰ ਇੱਕ ਆਇਆ, BOLERO ਸੀਗਾ ਮੇਰੇ ਅੰਦਾਜ਼ੇ ਤੇ ਲੱਗਦਾ, ਬਹੁਤ ਸਪੀਡ ਤੇ ਆ ਰਿਹਾ ਸੀ, ਬਿਲਕੁਲ ਸਾਈਡ ਤੇ ਆ ਰਹੇ ਆ। ਕੋਈ ਇਹੋ ਜਿਹਾ ਹੈ ਨਹੀਂ ਸੀਗਾ ਵੀ ਕਿਸੇ ਪਾਸੇ ਵੀ ਹੋਵੇ ਤੇ ਬਿਲਕੁਲ ਸਾਈਡ ਤੇ ਆਉਂਦੇ ਪਏ ਆ ਤੇ ਮਗਰੋਂ ਲਿਆ ਕੇ ਉਹਨੇ ਕੈਂਪਰ ਮਾਰਿਆ ਜ਼ੋਰ ਦੀ ਤੇ ਐਡੀ ਸਪੀਡ ਤੇ ਸੀਗਾ, ਭਜਾ ਕੇ ਲੈ ਗਿਆ। ਨਾ ਉਹਨੇ ਖੜਾ, ਨਾ ਉਹਨੇ ਪਿੱਛੇ ਮੁੜ ਕੇ ਵੇਖਿਆ ਵੀ ਮੈਂ ਕਾਹਦੇ 'ਚ ਮਾਰ ਕੇ ਆਇਆ। ਤੇ ਡਿੱਗਦਿਆਂ ਸਾਰ ਹੀ ਇਹਨਾਂ ਦੇ ਸਿਰ ਤੇ ਸੱਟ ਵੱਜ ਗਈ, ਚੱਕਿਆ ਤੇ ਹਸਪਤਾਲ ਲੈ ਕੇ ਆ ਗਏ ਆ। ਹਸਪਤਾਲ ਵਾਲਿਆਂ ਨੇ ਕਿਹਾ ਬਾਹਰ ਲੈ ਜਾਓ, ਬਾਹਰ ਲੈ ਕੇ ਗਏ, ਰਾਹ ਤੇ ਜਾਂਦੇ ਡੈਥ ਹੋ ਗਈ ਹੈ। ਉਸ ਤੋਂ ਵਾਪਸ ਲੈ ਕੇ ਆ ਗਏ ਅਸੀਂ ਉਠਾ ਕੇ। ਅਸੀਂ ਮੰਗ ਇਹੀ ਕਰਦੇ ਹੁਣ ਦੋਸ਼ੀਆਂ ਨੂੰ ਜਿਹੜਾ ਫੜਿਆ ਜਾਵੇ, ਕਾਰਵਾਈ ਕੀਤੀ ਜਾਵੇ ਉਹਦੇ ਤੇ। ਹੋਰ ਅਸੀਂ ਕਹਿੰਦੇ ਗਾਂਹ ਨਾ ਕਿਸੇ ਤੇ ਹੋਊਗੀ, ਸਾਡੇ ਤੇ ਜਿਹੜਾ ਕਰ ਗਿਆ ਕਰਨ ਵਾਲਾ ਸੀਗਾ। ਦੋ ਬੱਚੇ ਆ ਜੀ, ਇੱਕ 4 ਸਾਲ ਦੀ ਗੁੱਡੀ ਆ ਤੇ 15 ਸਾਲ ਦਾ ਬੱਚਾ ਮੁੰਡਾ ਵਾ।
ਇਹ ਕੇਸ ਰਜਿਸਟਰ ਕਰਤਾ ਵਾ, ਪੁਲਿਸ ਦੇ ਤਫਤੀਸ਼ ਕੀਤੀ ਜਾ ਰਹੀ ਹੈ। ਪੋਸਟਮਾਰਟਮ ਕਰਾਤਾ ਵਾ, ਲਾਸ਼ ਵਾਰਸਾਂ ਦੇ ਹਵਾਲੇ ਕਰਤੀ ਹੈ ਤੇ ਆਪਣਾ ਉਹਦੀ ਤਫਤੀਸ਼ ਕੀਤੀ ਹੈ। ਇਹ ਲੇਡੀ ਸੀਗੇ ਦੋ, ਐਕਟਿਵਾ ਤੇ ਆ ਰਹੀਆਂ ਸੀਗੀਆਂ, ਕੋਈ ਨਾਮਲੂਮ।
ਵੀਡੀਓ CCTV ਜੀਰਾ ਫਿਰੋਜ਼।